ਦੋ ਮਹੀਨੇ ਪਹਿਲਾਂ ਇੱਕ ਵੀਡੀਓ ਵਾਇਰਲ ਹੁੰਦੀ ਆ ਕਿ ਇੱਕ ਪਿਓ ਨੇ ਆਪਣੀ ਧੀ ਨੂੰ ਨਹਿਰ ਦੇ ਵਿੱਚ ਧੱਕਾ ਦੇ ਕੇ ਉਹਦੀ ਜਾਨ ਲੈ ਲਈ। ਇਹਦੇ ਵਿੱਚ ਦੋ ਤਰ੍ਹਾਂ ਦੇ ਲੋਕ ਸੀਗੇ ਜਿਹੜੇ ਕਿ ਇਹਨੂੰ ਕਹਿ ਰਹੇ ਸੀ ਬਿਲਕੁਲ ਸਹੀ ਕੀਤਾ, ਅਣਖ ਦੀ ਖਾਤਰ ਉਹਨੇ ਜੋ ਕੀਤਾ ਸਹੀ ਕੀਤਾ। ਇਹਦੇ ਵਿੱਚ ਦੂਜੇ ਲੋਕ ਇਹ ਸੀਗੇ ਜਿਹੜੇ ਕਹਿੰਦੇ ਸੀ ਕਿ ਇਹ ਕਿੱਦਾਂ ਦਾ ਦਰਿੰਦਾ ਜਿਹਨੇ ਆਪਣੀ ਹੀ ਬੱਚੀ ਨੂੰ ਮਾਰ ਦਿੱਤਾ, ਉਹਨੂੰ ਸਮਝਾਇਆ ਵੀ ਜਾ ਸਕਦਾ ਸੀ, ਬੱਚੇ ਗਲਤੀਆਂ ਕਰਦੇ ਹੀ ਹੁੰਦੇ ਆ, ਬਾਕੀ ਉਹਦੀ ਲਾਈਫ ਆ ਉਹ ਜੋ ਮਰਜ਼ੀ ਕਰਦੀ, ਪਰ ਉਹਨੂੰ ਜਾਨ ਲੈਣ ਦਾ ਕੋਈ ਹੱਕ ਨਹੀਂ ਸੀ। ਕੋਈ ਕਿਸੇ ਤਰ੍ਹਾਂ ਦੀ ਗੱਲ ਕਰਦਾ ਸੀ, ਕੋਈ ਕਿਸੇ ਤਰ੍ਹਾਂ ਦੀ ਗੱਲ ਕਰਦਾ ਸੀ, ਪਰ ਪੂਰੇ ਦੋ ਮਹੀਨਿਆਂ ਤੋਂ ਬਾਅਦ ਉਹ ਫਿਰ ਪ੍ਰੀਤੀ ਵਾਪਸ ਆ ਗਈ ਆ। ਕੈਮਰੇ ਦੇ ਅੱਗੇ ਆ ਕੇ ਉਹਨੇ ਇੱਕ ਇੰਟਰਵਿਊ ਕੀਤਾ, ਜਿਹਦੇ ਨਾਲ ਉਹ ਸਾਰੇ ਹੀ ਲੋਕ ਸੋਚਾਂ ਦੇ ਵਿੱਚ ਪੈ ਗਏ ਕਿ ਇਹ ਅਸੀਂ ਕੋਈ ਫਿਲਮ ਤਾਂ ਨਹੀਂ ਦੇਖਦੇ ਪਏ, ਕਿਉਂਕਿ ਅਕਸਰ ਹੀ ਇੱਦਾਂ ਫਿਲਮਾਂ ਦੀਆਂ ਸਟੋਰੀਆਂ ਦੇ ਵਿੱਚ ਹੁੰਦਾ ਕਿ ਪਹਿਲਾਂ ਕੋਈ ਮਰ ਗਿਆ ਤੇ ਬਾਅਦ ਚੋਂ ਕੁਛ ਟਾਈਮ ਦੇ ਬਾਅਦ ਉਹ ਜਿੰਦਾ ਹੋ ਜਾਂਦਾ, ਸਾਰੇ ਲੋਕ ਹੈਰਾਨ ਹੋ ਜਾਂਦੇ ਕਿ ਇਹ ਕਿਸ ਤਰ੍ਹਾਂ ਹੋ ਗਿਆ। ਸੇਮ ਇਸੇ ਕਹਾਣੀ ਦੇ ਵਿੱਚ ਇਹ ਹੋਇਆ ਪ੍ਰੀਤੀ ਦੇ ਨਾਲ ਕਿ ਜਿਸ ਤਰ੍ਹਾਂ ਦੋ ਮਹੀਨੇ ਪਹਿਲਾਂ ਉਹਨੂੰ ਮਰਿਆ ਸਾਬਿਤ ਕਰਤਾ ਸੀ, ਪੁਲਿਸ ਨੇ ਉਹਦੇ ਬਾਪ ਨੂੰ ਵੀ ਚੁੱਕ ਲਿਆ ਸੀਗਾ, ਉਹ ਜੇਲ੍ਹ ਦੇ ਵਿੱਚ ਸੀਗਾ, ਤੇ ਉਸ ਤੋਂ ਬਾਅਦ ਅਚਾਨਕ ਹੀ ਉਹ ਕੈਮਰੇ ਦੇ ਅੱਗੇ ਆ ਜਾਂਦੀ ਹੈ ਤੇ ਕਹਿੰਦੀ ਹੈ ਕਿ ਮੈਂ ਜਿਉਂਦੀ ਆ ਤੇ ਮੈਂ ਚਾਹੁੰਦੀ ਆ ਕਿ ਮੇਰੇ ਬਾਪ ਨੂੰ ਰਿਹਾ ਕੀਤਾ ਜਾਵੇ, ਮੈਂ ਉਹਦੇ ਲਈ ਵਾਪਸ ਆਈ ਆ ਕਿ ਮੈਂ ਉਹਨੂੰ ਹੁਣ ਬਾਹਰ ਕਢਾਉਣਾ ਚਾਹੁੰਦੀ ਆ ਜੇਲ੍ਹ ਚੋਂ। ਔਰ ਨਾਲ ਹੀ ਉਹਨੇ ਇਹ ਵੀ ਸ਼ੋਅ ਕਰ ਦਿੱਤਾ ਕਿ ਕਿਤੇ ਨਾ ਕਿਤੇ ਉਹ ਆਪਣੀ ਮਾਂ ਨੂੰ ਵੀ ਹੁਣ ਸ਼ਾਇਦ ਅੰਦਰ ਕਰਵਾਵੇਗੀ। ਸਾਰੇ ਲੋਕ ਇਹ ਸੋਚਦੇ ਪਏ ਆ ਜਿੱਦਾਂ ਦਾ ਉਹਦਾ ਇੰਟਰਵਿਊ ਆਇਆ ਉਹ ਆਪਣੇ ਬਾਪ ਨੂੰ ਬਾਹਰ ਕਢਵਾਵੇ ਚਾਹੇ ਨਾ ਕਢਵਾਵੇ, ਪਰ ਇਸ ਟਾਈਮ ਤੇ ਲੱਗਦਾ ਕਿ ਉਹ ਆਪਣੀ ਮਾਂ ਨੂੰ ਜ਼ਰੂਰ ਅੰਦਰ ਕਰਵਾਏਗੀ। ਕੀ ਹੋਇਆ ਸੀ ਇਹਦੇ ਦਰਮਿਆਨ ਬਹੁਤ ਲੋਕਾਂ ਦੇ ਸਵਾਲ ਸੀਗੇ ਕਿ ਜਦੋਂ ਨਹਿਰ ਦੇ ਵਿੱਚ ਡਿੱਗੀ ਸੀ ਪੁਲਿਸ ਨੇ ਉਹਦੀ ਡੈੱਡ ਬੋਡੀ ਲੱਭੀ ਨਹੀਂ ਜਾਂ ਕੁਛ ਵੀ ਇਹਦੇ ਬਾਰੇ ਕਿਉਂ ਨਹੀਂ ਅਗਲੀ ਕਾਰਵਾਈ ਕੀਤੀ। ਅਗਰ ਉਹ ਕੁੜੀ ਨਿਕਲ ਗਈ ਸੀ ਨਹਿਰ ਦੇ ਵਿੱਚੋਂ, ਬਚ ਗਈ ਸੀਗੀ, ਕਿਹਨੇ ਉਹਦੀ ਹੈਲਪ ਕੀਤੀ? ਔਰ ਅਗਰ ਕੁੜੀ ਵਾਕਈ ਹੀ ਜਿਉਂਦੀ ਸੀ, ਦੋ ਢਾਈ ਮਹੀਨੇ ਕਿੱਥੇ ਰਹੀ, ਕਿਸੇ ਨੇ ਉਹਨੂੰ ਦੇਖਿਆ ਨਹੀਂ, ਜਦ ਕਿ ਪੂਰੇ ਪੰਜਾਬ ਦੇ ਵਿੱਚ ਵਾਇਰਲ ਹੋਈ ਸੀਗੀ ਵੀਡੀਓ, ਹਰ ਕੋਈ ਉਹਨੂੰ ਜਾਣਦਾ ਸੀ, ਪਿੰਡ ਨਾਂ ਕਿ ਸਭ ਲੋਕਾਂ ਨੂੰ ਉਹਦੇ ਬਾਰੇ ਪਤਾ ਸੀਗਾ, ਫਿਰ ਉਹ ਕਿੱਥੇ ਛੁਪੀ ਰਹੀ ਇੰਨਾ ਟਾਈਮ ਤੇ ਹੁਣ ਇੱਕਦਮ ਕਿਉਂ ਕੈਮਰੇ ਦੇ ਸਾਹਮਣੇ ਆ ਗਈ? ਔਰ ਅੱਜ ਸਿੱਧੀ ਹੀ ਐਸ ਐਸ ਪੀ ਦੇ ਜਾ ਕੇ ਪੇਸ਼ ਵੀ ਹੋ ਗਈ, ਉਹਨੇ ਆਪਣੇ ਬਿਆਨ ਵੀ ਦਿੱਤੇ, ਅੱਜ ਕੈਮਰੇ ਦੇ ਅੱਗੇ ਵੀ ਆਈ ਆ, ਕਾਨਫਰੰਸ ਵੀ ਕੀਤੀ ਆ। ਕੀ ਕੀ ਗੱਲਾਂ ਹੋਈਆਂ, ਤੁਹਾਡੇ ਹੋਸ਼ ਉੱਡ ਜਾਣਗੇ ਸਾਰੀਆਂ ਗੱਲਾਂ ਜਦੋਂ ਤੁਹਾਨੂੰ ਪਤਾ ਲੱਗੇਗਾ। ਤੋ ਸਭ ਤੋਂ ਪਹਿਲਾਂ ਤਾਂ ਤੁਸੀਂ ਆਹ ਵੀਡੀਓ ਸੁਣ ਲਓ ਕੁੜੀ ਦੀ ਕੀ ਕਹਿ ਰਹੀ ਆ, ਆਪਣੀ ਅਗਲੀ ਗੱਲਬਾਤ ਆਪਾਂ ਇਸ ਤੋਂ ਬਾਅਦ ਕਰਾਂਗੇ।
ਸੱਟਿਆ ਸੀ, ਪਰ ਰੱਬ ਵੱਲੋਂ ਮੇਰੇ ਸਰੀਰ ਨੂੰ ਹੱਥ ਪੈ ਗਏ ਸੀ, ਮੈਂ ਬਾਹਰ ਬਚ ਕੇ ਆ ਗਈ।
ਜਦੋਂ ਸੱਟਿਆ ਸੀਗਾ ਤੇ ਉਦੋਂ ਤੁਹਾਨੂੰ ਇੱਕਦਮ ਕਿਵੇਂ ਲੱਗਿਆ? ਕਿਉਂਕਿ ਨਹਿਰ ਹੈਗੀ ਸੀ, ਪਾਣੀ ਸੀਗਾ, ਉਦੋਂ ਪਤਾ ਲੱਗਦਾ ਸੀ ਵੀ ਤੁਸੀਂ ਬਚ ਸਕੋਗੇ?
ਨਹੀਂ ਸਰ, ਨਹੀਂ ਲੱਗਦਾ ਸੀ।
ਤੇ ਕਿਵੇਂ ਕਿਵੇਂ ਬਚਾਇਆ ਤੁਹਾਨੂੰ?
ਸਰ, ਉਹ ਆਪੇ ਹੀ ਬਸ ਰੱਬ ਵੱਲੋਂ ਬਚ ਗਈ, ਸਰੀਰ ਨੂੰ ਹੱਥ ਪੈ ਗਏ ਤੇ ਉਸ ਤੋਂ ਬਾਅਦ ਮੈਂ ਉੱਪਰ ਚੜ੍ਹ ਗਈ।
ਬੇਟਾ, ਬਾਹਰ ਕਿਵੇਂ ਆਏ ਤੁਸੀਂ ਉੱਥੋਂ ਨਹਿਰ ਚੋਂ? ਜਿਵੇਂ ਤੁਸੀਂ ਦੱਸਿਆ,
ਜਦੋਂ ਤੁਸੀਂ ਹੱਥ ਪਾਇਆ, ਉਸ ਤੋਂ ਬਾਅਦ ਕਿਸੇ ਨੇ ਕੋਈ ਆਵਾਜ਼ ਮਾਰੀ, ਕੋਈ ਹੈਲਪ, ਕੋਈ ਆ- ਆ ਪਿੰਡ ਵਾਸੀਆਂ ਨੇ ਜਾਂ ਕਿਸੇ ਨੇ ਕੋਈ ਤੁਹਾਡੀ ਮਦਦ ਕੀਤੀ ਅੱਗੇ ਆ ਕੇ?
ਨਹੀਂ ਜੀ, ਕੋਈ ਨਹੀਂ ਹੈ ਸਰ, ਨੇੜੇ ਕੋਈ ਪਿੰਡ ਹੀ ਨਹੀਂ ਸੀ ਉਹ।
ਤੁਸੀਂ ਨਹਿਰ ਚੋਂ ਬਾਹਰ ਕਿਵੇਂ ਆਏ ਬੇਟਾ?
ਸਰੀਰ ਨੂੰ ਹੱਥ ਪੈ ਗਏ ਸੀ।
ਸਰੀ ਉੱਥੇ ਬਚੇ। ਉਸ ਤੋਂ ਬਾਅਦ ਫਿਰ ਤੁਸੀਂ ਕਿਵੇਂ ਮਤਲਬ ਅੱਗੇ ਗਏ? ਫੋਨ ਕੀਤਾ ਕਿਸੇ ਨੂੰ, ਘਰਦਿਆਂ ਨੂੰ ਬੁਲਾਇਆ ਜਾਂ ਕਿਵੇਂ ਕੀਤਾ?
ਚਲੋ, ਹੁਣ ਤੁਹਾਡੀ ਕੀ ਸੋਚ ਹੈ? ਹੁਣ ਤੁਸੀਂ ਅੱਗੋਂ ਕੀ ਕਰਨਾ ਚਾਹੁੰਦੇ ਹੋ?
ਜੀ ਬਸ ਮੇਰੀ ਫੈਮਿਲੀ ਦੇ ਨਾਲ ਨਹੀਂ ਰਹਿਣਾ ਚਾਹੁੰਦੀ। ਮੇਰੇ ਭੂਆ ਖੜੇ ਆ ਇੱਥੇ, ਮੈਂ ਉਹਨਾਂ ਦੇ ਨਾਲ ਰਹਿਣਾ ਚਾਹੁੰਦੀ ਹਾਂ।
ਤੇ ਜਿਹੜੇ ਤੁਹਾਡੇ ਡੈਡੀ ਜੇਲ੍ਹ ਦੇ ਵਿੱਚ ਗਏ ਨੇ, ਉਹਨਾਂ ਨੂੰ ਬਚਾਉਣਾ ਚਾਹੁੰਦੇ ਹੋ ਜਾਂ?
ਹਾਂਜੀ।
ਪ੍ਰੀਤੀ ਨਾਲ ਸਰ ਤੁਹਾਨੂੰ ਪਤਾ ਹੀ ਹੈ ਜੋ ਕਹਾਣੀ ਬੀਤੀ ਹੈ ਪ੍ਰੀਤੀ ਨਾਲ, ਪਰ ਇਸ ਟਾਈਮ ਅਸੀਂ ਪ੍ਰੀਤ ਨੂੰ ਜਿੰਦੀ ਵੇਖ ਕੇ ਵੀ ਬਹੁਤ ਖੁਸ਼ ਹਾਂ ਕਿ ਸਾਡਾ ਬੱਚਾ ਅੱਜ ਸਾਡੀਆਂ ਅੱਖਾਂ ਸਾਹਮਣੇ ਆ। ਬਸ ਅਸੀਂ ਤਾਂ ਹੁਣ ਇਹੀ ਅਪੀਲ ਕਰਦੇ ਹਾਂ ਵੀ ਬੱਚੀ ਸਾਡੀ ਸਹੀ ਸਲਾਮਤ ਆ, ਵੀ ਇਸ ਪਰਿਵਾਰ ਤੇ ਬਰੀਕੀ ਨਾਲ ਜਾਂਚ ਕਰਕੇ ਤੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਤੇ ਸਾਡੇ ਭਰਾ ਨੂੰ ਜੇਲ੍ਹ ਚੋਂ ਬਾਹਰ ਕੱਢਿਆ।
ਤੁਹਾਨੂੰ ਕਿਵੇਂ ਲੱਗਾ ਜਦੋਂ ਤੁਹਾਨੂੰ ਪਤਾ ਲੱਗਾ ਕਿ ਪ੍ਰੀਤ ਜ਼ਿੰਦਾ ਹੈ?
ਸਰ, ਸਾਡੀ ਖੁਸ਼ੀ ਦਾ ਨਾ ਤਾਂ ਸਾਨੂੰ ਸਮਝ ਆ ਰਿਹਾ ਸੀ ਵੀ ਅਸੀਂ ਖੁਸ਼ੀ ਜਤਾਈਏ ਕਿ ਅਸੀਂ ਗਮੀ ਜਤਾਈਏ।
ਪ੍ਰੀਤ ਤੁਹਾਡੀ ਕੀ ਲੱਗਦੀ ਹੈ?
ਮੇਰੀ ਭਤੀਜੀ ਹੈ।
ਤਾਂ ਇਸ ਮੈਚ ਦੇ ਸੱਟਾ ਕਿੰਨੀ ਸੀ, ਪਤਾ ਥੋੜਾ?
ਸਰ, ਸਭ ਕੁਝ ਮੀਡੀਆ ਦੇ ਸਾਹਮਣੇ ਹੈ, ਇਸ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ ਕਿ ਵੀ ਸਭ ਕੁਝ।
ਹੁਣ ਤੁਸੀਂ ਖੁਸ਼ ਹੋ ਜੀ?
ਹਾਂਜੀ, ਬਹੁਤ ਖੁਸ਼ ਹਾਂ ਅਸੀਂ, ਸਾਡਾ ਬੱਚਾ ਸਾਡੇ ਸਾਹਮਣੇ।
ਸੋ ਤੁਸੀਂ ਦੇਖਿਆ ਕੁੜੀ ਨੇ ਕਿਸ ਤਰ੍ਹਾਂ ਦੱਸਿਆ ਕਿ ਉਹ ਅਪ- ਨਹਿਰ ਦੇ ਵਿੱਚ ਡਿੱਗੀ ਸੀਗੀ ਤੇ ਨਹਿਰ ਦੇ ਵਿੱਚੋਂ ਬਚੀ ਕਿੱਦਾਂ। ਪਹਿਲਾਂ ਤਾਂ ਤੁਹਾਨੂੰ ਪਤਾ ਹੀ ਆ, ਰੱਬ ਰੱਬ ਦੇ ਅੱਗੇ ਕਿਸੇ ਦੀ ਨਹੀਂ ਚੱਲਦੀ। ਅਗ ਜਿਹਨੂੰ ਉਹਦੇ ਬਿਨਾਂ ਕਹਿੰਦੇ ਨਹੀਂ ਪੱਤਾ ਵੀ ਨਹੀਂ ਚ- ਅਹ ਹਿੱਲਦਾ, ਉਹੀ ਸੇਮ ਹੋਇਆ। ਰ- ਅਗਰ ਰੱਬ ਨੇ ਉਹਦੀ ਲਿਖੀ ਸੀ, ਨਹੀਂ ਉਹਨੇ ਉਸ ਦਿਨ ਮਰਨਾ ਸੀ, ਸੌ ਸੌ ਬਹਾਨੇ ਹੁੰਦੇ ਆ ਬਚਣ ਦੇ। ਸੋ ਇਸੇ ਤਰ੍ਹਾਂ ਜਦੋਂ ਉਹਦੀ ਹੱਥ ਬੰਨਿਆ ਸੀਗਾ ਤੇ ਉਹਨੂੰ ਸੁੱਟਿਆ ਨਹਿਰ ਦੇ ਵਿੱਚ, ਤੇ ਉਹ ਕਹਿੰਦੀ ਮੇਰਾ ਪਾਣੀ 'ਚ ਮੈਂ ਇੱਕ ਵਾਰ ਉੱਪਰ ਗਈ, ਥੱਲੇ ਗਈ ਤੇ ਮੈਂ ਬਚ ਗਈ, ਮੇਰਾ ਹੱਥ ਖੁੱਲ ਗਿਆ ਤੇ ਕਿਸੇ ਤਰੀਕੇ ਦੇ ਨਾਲ ਜਿੱਦਾਂ ਰੱਬ ਨੇ ਬਚਾਉਣਾ ਸੀ, ਸਰੀਏ ਨੂੰ ਹੱਥ ਪੈ ਗਿਆ ਤੇ ਉਹ ਬਾਹਰ ਆਈ, ਹੌਲੀ ਹੌਲੀ ਬਾਹਰ ਨਿਕਲੀ। ਉਹ ਆਵਾਜ਼ ਵੀ ਦਿੱਤੀ, ਕੋਈ ਹੈ ਨਹੀਂ ਸੀ, ਬਾਹਰ ਆ ਰਹੀ ਸੀ, ਗਿੱਲੇ ਕੱਪੜੇ ਸੀਗੇ। ਕਿਸੇ ਨੇ ਉਹਨੂੰ ਲਿਫਟ ਦਿੱਤੀ, ਕੁੜੀ ਕੋਈ ਜਾ ਰਹੀ ਸੀ ਜਨਾਨੀ ਬੰਦਾ, ਉਹਨੇ ਉਹਨੂੰ ਲਿਫਟ ਦਿੱਤੀ। ਪਰ ਸੋਚਣ ਵਾਲੀ ਇਹ ਗੱਲ ਸੀ ਕਿ ਉਹਨੇ ਲਿਫਟ ਦਿੱਤੀ ਪਰ ਉਹਨਾਂ ਨੇ ਕੋਈ ਵੀ ਇਨਫੋਰਮ ਨਹੀਂ ਕੀਤਾ ਕਿ ਨਹਿਰ ਦੇ ਵਿੱਚੋਂ ਕੁੜੀ ਨਿਕਲੀ ਆ, ਤੇ ਉਹਨਾਂ ਨੇ ਪੁੱਛਿਆ ਵੀ ਨਹੀਂ ਹੈਗਾ ਕੁੜੀ ਨੂੰ ਵੀ ਕੀ ਹੋਇਆ ਸੀ ਤੇਰੇ ਨਾਲ, ਕਿੱਦਾਂ ਹੋਇਆ ਸੀਗਾ। ਪਰ ਦੂਜੀ ਗੱਲ ਇਹ ਵੀ ਆ ਕਿ ਉਹਨੂੰ ਦੇਖ ਲਿਆ ਵੀ ਸੀ, ਅਗਰ ਵੀਡੀਓ ਵੀ ਵਾਇਰਲ ਹੋਈ ਬਾਅਦ ਦੇ ਵਿੱਚ, ਉਹ ਦੇਖ ਕੇ ਵੀ ਸ਼ੋਅ ਕਰ ਸਕਦੇ, ਪੁਲਿਸ ਨੂੰ ਇਨਫੋਰਮ ਵੀ ਕਰ ਸਕਦੇ ਸੀਗੇ ਕਿ ਉਹ ਕੁੜੀ ਬਚ ਗਈ, ਅਸੀਂ ਉਹਨੂੰ ਰਾਤ ਦੇਖਿਆ ਦੇਖਿਆ ਅਸੀਂ ਇੱਥੇ ਡਰੋਪ ਕੀਤਾ, ਉਹਨੂੰ ਛੱਡਿਆ, ਪਰ ਇਹਦੇ ਬਾਰੇ ਵੀ ਕੋਈ ਗੱਲ ਨਹੀਂ ਸੀ ਹੋਈ। ਔਰ ਉਸ ਤੋਂ ਬਾਅਦ ਉਹਨੇ ਕਿਸੇ ਨੂੰ ਫੋਨ ਕੀਤਾ, ਜਿਹੜੇ ਫੋਨ ਤੋਂ ਫੋਨ ਕੀਤਾ ਉਹ ਬੰਦਾ ਵੀ ਸ਼ਾਇਦ ਉਹਨੂੰ ਜਾਣਦਾ ਹੋਵੇ ਕਿ ਇਹ ਕੁੜੀ ਦੀ ਵੀਡੀਓ ਵਾਇਰਲ ਹੋਈ ਵੀ ਇਹਨੂੰ ਨਹਿਰ 'ਚ ਸੁੱਟਿਆ, ਉਹਨੇ ਵੀ ਅੱਗੇ ਕਿਸੇ ਨੂੰ ਇਨਫੋਰਮ ਨਹੀਂ ਕੀਤਾ। ਔਰ ਕਿਹੜੇ ਉਹ ਬੰਦੇ ਸੀ ਜਿਨ੍ਹਾਂ ਦੇ ਕੋਲ ਇਹ ਰਹੀ ਹੈ, ਕਿਹੜੇ ਇਹਦੇ ਰਿਸ਼ਤੇਦਾਰ ਸੀ, ਇਹਨਾਂ ਨੇ ਉਹਦੀ ਜਾਨ ਨੂੰ ਖਤਰਾ ਹੋਣ ਦੀ ਵਜ੍ਹਾ ਤੋਂ ਉਹਨਾਂ ਦੇ ਬਾਰੇ ਕੁਛ ਹੀ ਦੱਸਣ ਤੋਂ ਇਨਕਾਰ ਕਰਤਾ ਕਿ ਮੈਂ ਉਹਨਾਂ ਬਾਰੇ ਕੁਛ ਵੀ ਨਹੀਂ ਦੱਸਣਾ ਚਾਹੁੰਦੀ। ਔਰ ਇਸ ਟਾਈਮ ਦੇ ਉੱਤੇ ਉਹਦਾ ਸਾਫ਼-ਸਾਫ਼ ਇਹੀ ਬਿਆਨ ਸੀ ਕਿ ਮੇਰਾ ਬਾਪ ਨੂੰ ਮੈਂ ਚਾਹੁੰਦੀ ਹਾਂ ਕਿ ਉਹ ਬਾਹਰ ਆ ਜਾਵੇ, ਕਿਉਂਕਿ ਮੇਰੀਆਂ ਭੈਣਾਂ ਛੋਟੀਆਂ ਹਲੇ, ਕਮਾਉਣ ਵਾਲਾ ਸਾਡੇ ਘਰ ਦੇ ਵਿੱਚ ਕੋਈ ਹੈ ਨਹੀਂ, ਤੇ ਮੈਂ ਚਾਹੁੰਦੀ ਹਾਂ ਕਿ ਉਹ ਬਾਹਰ ਆਵੇ ਤੇ ਕਮਾਵੇ, ਮੇਰੀਆਂ ਭੈਣਾਂ ਦਾ ਪਾਲਣ ਪੋਸ਼ਣ ਕਰ ਸਕੇ। ਔਰ ਨਾਲ ਨਾਲ ਉਹਨੇ ਕਿੱਡੇ ਕਿੱਡੇ ਵੱਡੇ ਆਰੋਪ ਲਾਤੇ ਕਿ ਮੇਰੇ ਬਾਪ ਦੀ ਉਸ ਦਿਨ ਦਾਰੂ ਪੀਤੀ ਹੋਈ ਸੀਗੀ, ਜਿਹਦੇ ਕਰਕੇ ਮੇਰੇ ਬਾਪ ਨੂੰ ਉਕਸਾਇਆ ਮੇਰੀ ਮਾਂ ਨੇ, ਮੇਰੀ ਮਾਂ ਦੀ ਵਜ੍ਹਾ ਤੋਂ ਸਾਰਾ ਕੁਛ ਇਹ ਹੋਇਆ, ਅਦਰਵਾਈਜ਼ ਇਹ ਕੁਛ ਹੋਣਾ ਨਹੀਂ ਸੀ। ਪਰ ਉਹਨੇ ਤੁਹਾਨੂੰ ਇਹ ਗੱਲ ਦੱਸ ਦਈਏ ਕਿ ਉਹਦਾ ਬਾਪ ਵੀ ਇਸ ਚੀਜ਼ ਦੇ ਬਾਅਦ ਚ ਬਾਰ-ਬਾਰ ਕਹਿ ਰਿਹਾ ਸੀ ਕਿ ਤੈਨੂੰ ਪਹਿਲਾਂ ਵੀ ਬਹੁਤ ਵਾਰ ਸਮਝਾਇਆ, ਤੂੰ ਪਹਿਲਾਂ ਵੀ ਨਹੀਂ ਹਟੀ, ਤੂੰ ਮੇਰੀ ਮ- ਇੱਜ਼ਤ ਨੂੰ ਮਿੱਟੀ ਪਾਉਣ ਦੇ ਵਿੱਚ ਤੂੰ ਇੱਕ ਵੀ ਕਸਰ ਨਹੀਂ ਛੱਡੀ, ਸੋ ਲੈ ਤੂੰ ਜਾ, ਸਾਡੇ ਵੱਲੋਂ ਆਜ਼ਾਦ ਆ। ਸੋ ਉਹਦਾ ਬਾਪ ਕਿਸੇ ਨੂੰ ਇਹ ਨਹੀਂ ਸੀ ਲੱਗਦਾ ਕਿ ਦਾਰੂ ਪੀਤੀ ਆ ਜਾਂ ਕੁਛ ਹੋਇਆ, ਹੁਣ ਉਹ ਇਹ ਕਹਿਣ ਦੀ ਗੱਲਾਂ, ਪਰ ਜਿਸ ਤਰ੍ਹਾਂ ਉਹ ਆਪਣੀ ਮਾਂ ਦੇ ਉੱਪਰ ਇਲਜ਼ਾਮ ਲਾ ਰਹੀ ਹੈ ਨਾ, ਉਹਦਾ ਬਾਪ ਬਾਹਰ ਆਵੇ ਨਾ ਆਵੇ, ਪਰ ਹੁਣ ਇਸ ਵਾਰ ਉਹਨੇ ਆਪਣੀ ਮਾਂ ਨੂੰ ਜ਼ਰੂਰ ਅੰਦਰ ਕਰਵਾ ਦੇਣਾ। ਸਾਰਿਆਂ ਦਾ ਇਹੀ ਮੰਨਣਾ ਕਿ ਜਿਸ ਤਰ੍ਹਾਂ ਉਹ ਬਿਆਨਬਾਜ਼ੀ ਕਰ ਰਹੀ ਆ। ਸੋ ਉਹਨੇ ਇਹ ਵੀ ਕਹਿ ਤਾ ਕਿ ਮੈਨੂੰ ਮੇਰੀ ਮਾਂ ਤੋਂ ਖਤਰਾ, ਮੈਂ ਇਹਨਾਂ ਨਾਲ ਰਹਿਣਾ ਨਹੀਂ ਚਾਹੁੰਦੀ, ਮੈਂ ਆਪਣੀ ਭੂਆ ਦੇ ਨਾਲ ਰਹਿਣਾ ਚਾਹੁੰਦੀ ਆ। ਚਲੋ ਬਾਕੀ ਇੱਕ ਤਾਂ ਹੈ ਕਿ ਰੱਬ ਚਲੋ ਬੱਚੀ ਬਚ ਗਈ ਨਹਿਰ ਦੇ ਵਿੱਚੋਂ, ਨਹੀਂ ਤੁਹਾਨੂੰ ਪਤਾ ਹੀ ਆ ਬਹੁਤ ਮੁਸ਼ਕਲ ਹੁੰਦਾ, ਭਾਵੇਂ ਤੁਹਾਡੇ ਹੱਥ ਖੁੱਲ੍ਹੇ ਵੀ ਹੋਣ, ਅਗਰ ਤੁਹਾਨੂੰ ਕੋਈ ਨਹਿਰ ਦੇ ਵਿੱਚ ਸੁੱਟ ਦੇਵੇ, ਤੁਹਾਨੂੰ ਤੈਰਨਾ ਨਾ ਆਉਂਦਾ ਹੋਵੇ ਤਾਂ ਮੁਸ਼ਕਲ ਨਾਲ ਹੀ ਤੁਸੀਂ ਬਚ ਸਕਦੇ ਆ। ਪਰ ਫਿਰ ਵੀ ਇਹ ਰੱਬ ਨੇ ਰੱਖ ਲਿਆ ਇਹਨੂੰ, ਪਰ ਸਵਾਲ ਬਹੁਤ ਖੜ੍ਹੇ ਕਰਤੇ। ਬਾਕੀ ਪੁਲਿਸ ਵਾਲਿਆਂ ਨਾਲ ਵੀ ਕਹਿਣਾ ਇਹੀ ਆ ਕਿ ਪਹਿਲਾਂ ਅਸੀਂ ਇਸ ਕੇਸ ਨੂੰ ਹੋਰ ਤਰੀਕੇ ਦੇ ਨਾਲ ਹੈਂਡਲ ਕਰਦੇ ਪਏ ਸੀਗੇ ਕਿ ਨਹਿਰ ਦੇ ਵਿੱਚ ਸੁੱਟਤੀ, ਬਾਪ ਨੇ ਆਪਣਾ ਕਬੂਲ ਕਰ ਲਿਆ ਗੁਨਾਹ ਸਾਰਾ ਕੁਛ, ਪਰ ਹੁਣ ਕਿਸ ਤਰ੍ਹਾਂ ਇਹ ਬਚੀ, ਕਿੱਥੇ ਰਹੀ, ਕਿਹਦੇ ਕੋਲ ਰਹੀ, ਕੀ ਸਾਰਾ ਕੁਛ ਕੀਤਾ, ਹੁਣ ਅਸੀਂ ਇਹਦੀ ਤਫਤੀਸ਼ ਹੋਰ ਤਰੀਕੇ ਦੇ ਨਾਲ ਕਰਾਂਗੇ ਤੇ ਆਉਣ ਵਾਲੇ ਦਿਨਾਂ 'ਚ ਬਹੁਤ ਜਲਦੀ ਖੁਲਾਸੇ ਵੀ ਹੋਣਗੇ ਤੇ ਇਹਨੂੰ ਜੱਜ ਦੇ ਅੱਗੇ ਇਹਦੇ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦੇ ਬਿਆਨ ਲਿੱਤੇ ਜਾਣਗੇ, ਕਿਉਂਕਿ ਕੁੜੀ ਹਜੇ ਮਾਈਨਰ ਆ, ਸਤਾਰਾਂ ਸਾਲਾਂ ਦੀ ਆ ਉਹ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋ ਹੁਣ ਕਿਹੜੇ ਕਿਹੜੇ ਖੁਲਾਸੇ ਕਰਦੀ ਆ, ਕੀ ਕੀ ਕਰਦੀ ਆ। ਪਰ ਸਵਾਲ ਹਜੇ ਉੱਥੇ ਦਾ ਉੱਥੇ ਖੜਾ, ਕਿਹਦੇ ਕੋਲ ਰਹੀ ਸੀ, ਕਿਸ ਤਰ੍ਹਾਂ ਬਚੀ ਉਹ, ਕਿਉਂ ਨਹੀਂ ਜਿਹਨੇ ਲਿਫਟ ਦਿੱਤੀ ਅੱਗੇ ਪੁਲਿਸ ਨੂੰ ਦੱਸਿਆ, ਤੇ ਇੰਨੇ ਦਿਨਾਂ ਬਾਅਦ ਹੀ ਕਿਉਂ ਉਹ ਕੈਮਰੇ ਦੇ ਅੱਗੇ ਹੀ ਕਿਉਂ ਆਈ, ਆਮ ਸਿੱਧਾ ਘਰ ਕਿਉਂ ਨਹੀਂ ਗਈ, ਜਾਂ ਉਹਨੂੰ ਕਿੱਦਾਂ ਕਿਸੇ ਨੇ ਇਹ ਸਮਝਾਇਆ ਕਿ ਤੂੰ ਪਹਿਲਾਂ ਇੱਕ ਇੰਟਰਵਿਊ ਕਰੀ, ਕਿਸੇ ਪ੍ਰੈਸ ਰਿਪੋਰਟਰ ਨੂੰ ਮਿਲੀ, ਉਸ ਤੋਂ ਬਾਅਦ ਤੂੰ ਕੋਰਟ ਦੇ ਵਿੱਚ ਜਾਈਂ, ਪੁਲਿਸ ਕੋਲ ਜਾਈਂ, ਫਿਰ ਹੀ ਸਾਰੇ ਬਿਆਨਬਾਜ਼ੀ ਆਪਣੇ ਬਿਆਨ ਉੱਥੇ ਲਿਖਵਾਈ। ਸੋ ਕਿਤੇ ਨਾ ਕਿਤੇ ਬਹੁਤ ਹੀ ਜ਼ਿਆਦਾ ਸਮਝਦਾਰ ਕੁੜੀ ਲੱਗਦੀ ਆ, ਜਾਂ ਇਹਦੇ ਪਿੱਛੇ ਕੋਈ ਹੈ ਜੋ ਇਹਨਾਂ ਨੂੰ ਗਾਈਡ ਕਰ ਰਿਹਾ ਕਿ ਤੂੰ ਇੱਦਾਂ ਨਹੀਂ ਇੱਦਾਂ ਕਰਨਾ, ਨਹੀਂ ਬਾਅਦ 'ਚੋਂ ਤੇਰੇ ਲਈ ਕੋਈ ਪ੍ਰੋਬਲਮ ਆਏਗੀ। ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਦੇਖੋ ਕੀ ਹੋਏਗਾ ਕੀ ਨਹੀਂ ਹੋਏਗਾ। ਪਰ ਇਸ ਕਹਾਣੀ ਨੇ ਔਰ ਇਸ ਕੁੜੀ ਨੇ ਫਿਰ ਤੋਂ ਚਰਚਾ ਛੇੜਤੀ ਹੈ ਪੰਜਾਬ ਦੇ ਵਿੱਚ। ਅੱਜ ਫਿਰ ਤੋਂ ਇਸੇ ਕੁੜੀ ਦੀ ਚਰਚਾ ਹੋ ਰਹੀ ਹੈ, ਇਸੇ ਕੁੜੀ ਦੀਆਂ ਵੀਡੀਓਜ਼ ਆ ਰਹੀਆਂ ਵਾਰ-ਵਾਰ, ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਅੱਗੇ ਆਉਣ ਵਾਲੇ ਦਿਨਾਂ 'ਚ ਹੁਣ ਕਿਹੜੇ-ਕਿਹੜੇ ਖੁਲਾਸੇ ਹੋਣਗੇ, ਕੀ ਪੁਲਿਸ ਤਹਿਕੀਕਾਤ ਕਰਦੀ ਪਈ ਹੈ, ਕੀ ਤਫਤੀਸ਼ ਕੀਤੀ, ਕੀ ਪੁਲਿਸ ਨੇ ਪਾਇਆ, ਕਿ ਕਿੱਥੇ ਰਹੀ, ਕਿਹਨੇ ਬਚਾਇਆ, ਸਾਰਾ ਕੁਝ ਦੇ ਬਾਰੇ ਆਪਾਂ ਤੁਹਾਨੂੰ ਜਲਦੀ ਹੀ ਅਪਡੇਟ ਕਰਾਂਗੇ। ਤੁਸੀਂ ਜਰੂਰ ਇਸ ਦੇ ਬਾਰੇ ਕਮੈਂਟ ਕਰਕੇ ਆਪਣੀ ਰਾਏ ਜਰੂਰ ਦੱਸਿਓ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ ਔਰ ਤੁਹਾਡਾ ਕੀ ਕਹਿਣਾ ਇਹ ਦੱਸਣਾ ਨਾ ਆਪਣਾ, ਇਹ ਕਮੈਂਟ ਕਰਨਾ ਨਾ ਭੁੱਲਿਓ ਇਸ ਵੀਡੀਓ ਦੇ ਬਾਰੇ, ਇਸ ਕੁੜੀ ਦੇ ਬਾਰੇ, ਇਸ ਬਾਪ ਦੇ ਬਾਰੇ, ਇਸ ਦੀ ਮਾਂ ਦੇ ਬਾਰੇ, ਔਰ ਜੋ ਪੂਰੀ ਇਹ ਸਟੋਰੀ ਕ੍ਰੀਏਟ ਹੋਈ ਅੱਜ ਇਹਦੇ ਬਾਰੇ ਤੁਹਾਡਾ ਕੀ ਕਹਿਣਾ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੁਹਾਡਾ ਆਪਣਾ ਚੈਨਲ ਆ ਪੰਜਾਬੀਓ।